ਜੈ ਬਾਬਾ ਸ਼ਾਮੀ ਸ਼ਾਹ। ਇਹ ਉਰਸ ਮੁਬਾਰਕ ਜਿਹੜੀ ਹੈ, 299ਵਾਂ ਮੇਲਾ ਹੈ ਦਰਬਾਰ ਦਾ ਤੇ ਸਾਰੇ ਇੱਥੇ ਸੰਗਤ ਜਿਹੜੀ ਹੈ ਬਹੁਤ ਹੁੰਮ ਹੁਮਾ ਕੇ ਪਹੁੰਚਦੀ ਹੈ। ਤੇ ਸਭ ਨੂੰ ਸਾਡੇ ਵੱਲੋਂ, ਸਾਡੀ ਪ੍ਰਬੰਧਕ ਕਮੇਟੀ ਵੱਲੋਂ ਪਹਿਲਾਂ ਤਾਂ ਸਭ ਨੂੰ ਉਰਸ ਮੁਬਾਰਕ ਸਾਰਿਆਂ ਨੂੰ ਅਸੀਂ ਕਹਿੰਦੇ ਹਾਂ। ਤੇ ਇਹ ਸਾਡੀ ਗੁਜ਼ਾਰਿਸ਼ ਹੈ ਸਭ ਸੰਗਤ ਅੱਗੇ ਕਿ ਹੁੰਮ ਹੁਮਾ ਕੇ ਦਰਬਾਰ ਦੇ ਵਿੱਚ ਪਹੁੰਚਣ ਤੇ ਬਾਬੇ ਸ਼ਾਮੀ ਸ਼ਾਹ ਦੀ ਰਹਿਮਤ ਦਾ ਸਦਕਾ ਆਪਣੀਆਂ ਸਾਰੇ ਆਪਣੀ ਮਨੋਕਾਮਨਾ ਪੂਰੀਆਂ ਹੁੰਦੀਆਂ ਇੱਥੇ ਤੇ ਆਪਣੀ ਬੇਨਤੀ ਲਾਉਣ।
ਤੇ ਸਰ, ਮੇਲਾ ਕਿੰਨੇ ਦਿਨ ਚੱਲਦਾ ਸਰ ਇਹ?
ਇਹ 299ਵਾਂ ਇਸ ਵੇਲੇ ਚੱਲ ਰਿਹਾ, 299ਵਾਂ ਮੇਲਾ ਹੈ ਇਹ।
ਕਿੰਨੇ ਦਿਨ ਚੱਲਦਾ ਜੀ?
ਇਹ 4 ਦਿਨ ਚੱਲਦਾ ਹੈ। ਪਹਿਲਾਂ 9 ਤਰੀਕ ਨੂੰ ਚਿਰਾਗ ਹੋਣੇ ਆ, ਉਸ ਤੋਂ ਬਾਅਦ ਕੁਛ ਸ਼ਾਸਤਰੀ ਸੰਗੀਤ, ਨਾਤਾਂ ਗਾਈਆਂ ਜਾਣਗੀਆਂ ਬਜ਼ੁਰਗਾਂ ਦੇ ਉਹਦੇ ਵਿੱਚ, ਤੇ ਬਾਕੀ ਬਾਅਦ 'ਚ ਦੋ ਤਿੰਨ ਕਵਾਲ ਵੀ ਰਾਤ ਨੂੰ ਮਹਿਫਲ ਆਗਾਜ਼ ਕਰਨਗੇ। ਫਿਰ 10 ਤਰੀਕ ਨੂੰ ਚਾਦਰ ਦੀ ਰਸਮ ਹੋਣੀ ਹੈ। ਉਹ ਤੋਂ ਪਹਿਲਾਂ ਵੀ ਨਾਤ ਸ਼ਰੀਫ ਗਾਈ ਜਾਏਗੀ, ਫਿਰ ਕਵਾਲੀਆਂ ਵੀ ਹੋਣਗੀਆਂ। ਚਾਦਰ ਦੀ ਰਸਮ ਤੋਂ ਬਾਅਦ ਵੀ ਸ਼ਾਮ ਨੂੰ ਮਹਿਫਲ ਕਵਾਲੀ ਸ਼ੁਰੂ ਹੋ ਜਾਏਗੀ, ਫਿਰ ਦੇਰ ਰਾਤ ਤੱਕ ਇਹ ਪ੍ਰੋਗਰਾਮ ਚੱਲੇਗਾ। ਉਹ ਤੋਂ ਬਾਅਦ 11 ਤਰੀਕ ਨੂੰ ਗਜ਼ਲਾਂ, ਨਾਤਾਂ ਵਿੱਚ ਵਧੀਆ ਵਧੀਆ ਜਿਹੜੇ ਕਵਾਲ ਨੇ ਉਹ ਆਪਣਾ ਫਨ ਪੇਸ਼ ਕਰਨਗੇ। 12 ਤਰੀਕ ਨੂੰ ਆਪਣਾ ਖੁੱਲ੍ਹਾ ਅਖਾੜਾ ਸੱਭਿਆਚਾਰਕ, ਉਹਦੇ ਵਿੱਚ ਅੱਛੇ ਅੱਛੇ ਪੰਜਾਬ ਦੇ ਨਹੀਂ, ਪੂਰੇ ਇੰਡੀਆ ਤੋਂ ਅੱਛੇ ਅੱਛੇ ਫਨਕਾਰ, ਗੀਤਕਾਰ, ਸੰਗੀਤਕਾਰ ਸਾਰੇ ਆਪਣਾ ਆਪਣਾ ਪੇਸ਼ ਕਰਨਗੇ।
ਇਹ ਸਰ ਪੰਜਾਬ ਤੋਂ ਆਉਂਦੇ ਕਿ ਬਾਬਾ ਜੀ ਬਾਹਰੋਂ ਵੀ ਆਉਂਦੇ ਆ ਕਵਾਲ ਜਾਂ ਸਿੰਗਰ ਕਿੱਦਾਂ?
ਪੰਜਾਬ ਤੋਂ ਤਾਂ ਆਉਂਦੇ ਹੀ ਨੇ, ਪਰ ਕਦੀ ਕਦੀ ਅਸੀਂ ਪਾਕਿਸਤਾਨ ਤੋਂ ਵੀ ਇੱਥੇ ਆਉਂਦੇ ਨੇ। ਸ਼ਾਇਦ ਐਤਕੀਂ ਵੀ ਉਮੀਦ ਹੈ ਬਹੁਤ ਕਿ ਪਾਕਿਸਤਾਨ ਤੋਂ ਵੀ ਕਵਾਲ ਆਪਣੀ ਹਾਜ਼ਰੀ ਲਾਉਣਗੇ ਇੱਥੇ। ਵੈਸੇ ਪ੍ਰਬੰਧਕ ਕਮੇਟੀ ਕੋਸ਼ਿਸ਼ ਤਾਂ ਕਰ ਰਹੀ ਹੈ, ਬਾਕੀ ਇਹ ਗੌਰਮੈਂਟਾਂ ਦੀਆਂ ਆਪਣੀਆਂ ਪਾਲਿਸੀਆਂ ਹੁੰਦੀਆਂ, ਤੇ ਜੇ ਇਜਾਜ਼ਤ ਮਿਲ ਗਈ ਤੇ ਜ਼ਰੂਰ ਪੇਸ਼ ਕਰਾਂਗੇ ਉਹਨਾਂ ਨੂੰ।